ਸਿਚੁਏਸ਼ਨ ਦੇਖ ਲਓ। ਹਾਂਜੀ।
ਤਮਾਸ਼ਬੀਨ ਲੋਕ ਰੋਕੇ ਹੋਏ ਨੇ? ਤਮਾਸ਼ਬੀਨ ਇਹ ਤਮਾਸ਼ਬੀਨ ਨੇ ਜੀ ਜਿਹੜੇ ਸਾਰੇ ਖੜੇ ਨੇ ਇੱਥੇ?
ਹਾਂਜੀ, ਉਹ ਰੋਕੇ ਹੋਏ ਨੇ ਅਸੀਂ। ਨਹੀਂ, ਅਸੀਂ ਸਾਰੇ ਤਮਾਸ਼ਬੀਨ ਨਹੀਂ ਕਿਹਾ।
ਤੁਸੀਂ ਸਾਰਿਆਂ ਨੂੰ ਰੋਕਿਆ ਹੋਇਆ ਨਾ ਜੀ ਫਿਰ ਇੱਥੇ?
ਅਸੀਂ ਸਾਰਿਆਂ ਨੂੰ ਨਹੀਂ ਰੋਕਿਆ, ਅਸੀਂ ਉਹਨਾਂ ਨੂੰ ਰੋਕਿਆ ਜਿਹੜਾ ਸਾਨੂੰ ਲੱਗਦਾ ਹੈ ਵੀ ਕ੍ਰੀਏਟ ਕਰ ਰਿਹਾ ਹੈ।
ਇਹ ਤੁਹਾਨੂੰ ਲੱਗਦਾ ਜੀ ਸਾਰੇ ਕ੍ਰੀਏਟ ਕਰਨ ਵਾਲੇ ਜਿੰਨੇ ਖੜੇ ਨੇ ਇੱਥੇ, ਕੋਈ ਤਮਾਸ਼ਾ ਕ੍ਰੀਏਟ ਕਰਨ ਵਾਲੇ?
ਸਰ, ਹੁਣ
ਹੁਣ ਅਸੀਂ ਚਾਰ ਫੁਲਕੇ ਖਾਣ ਵਾਲੇ ਇੱਕ ਗਰਾਈ ਨਾਲ ਗੁਜ਼ਾਰਾ ਥੋੜਾ ਸਾਡਾ ਹੋ ਜਾਣਾ। ਅੱਠ ਅੱਠ ਡੰਗਰ ਲੋਕਾਂ ਦੇ ਹੈਗੇ ਨੇ ਤੇ ਜ਼ਿਆਦਾ ਸਰਕਾਰ ਉੱਥੇ ਮੁੱਲਾ ਭੇਜੇ ਖਾ। ਜੇ ਸਰਕਾਰ ਨੂੰ ਹੈਗਾ ਨਾ ਇਹਨਾਂ ਨੂੰ ਰੋਕਣ ਦਾ, ਇਹ ਵਿਚਾਰੇ ਸਰਦਾ ਦੇ ਨਾਲ ਸੇਵਾ ਲੈ ਕੇ ਆਂਦੇ ਪਏ ਹੈ। ਸਰਕਾਰ ਵੀ ਤੂੰ ਜਹਾਜ਼ ਇਹਦੇ ਕੋਲ ਕੋਈ ਨਹੀਂ ਹੈਗੇ, ਜਹਾਜ਼ਾਂ ਨਾਲ ਉੱਥੇ ਪਹੁੰਚਾਈ ਜਾਏ, ਕਿਸ ਤਰ੍ਹਾਂ ਇੱਥੇ ਮੰਨ ਲੈ ਪਹੁੰਚਾਵੇ ਖਾ।
ਸਾਨੂੰ ਜਿਵੇਂ ਆਰਡਰ ਮਿਲਿਆ ਡੀਸੀ ਸਾਹਿਬ ਦੇ।
ਆਰਡਰ ਮਤਲਬ ਕੀ ਨੇ ਵੀ ਕਿਸੇ ਨੂੰ ਵੀ ਇੱਥੋਂ ਅੱਗੇ ਨਹੀਂ ਜਾਣ ਦੇਣਾ ਜੀ?
ਸਾਨੂੰ ਕਿਹਾ ਗੱਡੀਆਂ ਰੋਕਣੀਆਂ ਨੇ ਅੱਗੇ।
ਸੇਵਾ ਸੂਵਾ ਵਾਲੇ ਮਤਲਬ ਸਾਰੇ ਰੋਕਣੇ ਨੇ?
ਹਾਂਜੀ, ਉੱਥੇ ਰੋਕੇ ਹੋਏ ਹੈ।
ਸਾਰੇ, ਕੋਈ ਵੀ ਆ ਜਾਏ, ਚਾਹੇ ਜਿਵੇਂ ਐਮਐਲਏ ਨੂੰ ਰੋਕਣਾ, ਸਾਰਿਆਂ ਨੂੰ ਜਿਹੜੇ ਅਗਲੇ ਪਿੰਡਾਂ ਤੱਕ ਫਿਰ ਪ੍ਰਸ਼ਾਸਨ ਪਹੁੰਚ ਨਹੀਂ ਰਿਹਾ ਜੀ ਉਹਨਾਂ ਦਾ?
ਹਾਂਜੀ, ਡੀਸੀ ਸਾਹਿਬ ਦੇ ਹੁਕਮ ਨੇ।
ਹੁਣ ਅੱਗੇ ਨਹੀਂ ਟੱਪਣ ਦਿੰਦੇ ਉੱਥੇ, ਜਿਹੜੇ ਪਿੰਡ ਭੁੱਖੇ ਖੜੇ ਉੱਥੇ ਨਹੀਂ ਟੱਪਣ ਦਿੰਦੇ ਉਹ।
ਉਹ ਨਹੀਂ ਕਿਸੇ ਦੀ ਗੱਲ ਸੁਣਦੇ ਜੀ। ਹਾਂਜੀ, ਉਹ ਕਹਿੰਦੇ ਵੀ ਡੀਸੀ ਸਾਹਿਬ ਤੋਂ ਪਰਮਿਸ਼ਨ ਲਿਆਓ ਤੇ ਫਿਰ ਤੁਸੀਂ ਜਾ ਸਕਦੇ ਹੋ। ਅਸੀਂ ਤਾਂ ਹੁਣ ਡੀਸੀ ਸਾਹਿਬ ਤੋਂ ਕਿੱਥੋਂ ਜਾਈਏ ਪਰਮਿਸ਼ਨ ਲੈਣ? ਅਸੀਂ ਤਾਂ ਸੇਵਾ ਦਲ ਵਾਲੇ ਹਾਂ ਜੀ, ਸੇਵਾ।
ਸੇਵਾ ਲਈ ਵੀ ਹੁਣ ਪਰਮਿਸ਼ਨ ਲੈਣੀ ਪਊ ਸਰਕਾਰ।
ਬਿਲਕੁਲ ਜੀ, ਬਿਲਕੁਲ, ਅਸੀਂ ਤਾਂ ਲੰਗਰ ਲੈ ਕੇ ਆਏ।
ਕਰਤੀ ਇਹਨਾਂ ਨੇ ਤਾਂ ਡੀਸੀ ਸਾਹਿਬ ਤੋਂ ਲਿਖ ਕੇ।
ਅਫਸਰਾਂ ਦਾ ਜ਼ਿਆਦਾ ਰਸ਼ ਹੈਗਾ, ਇਹ ਟੁਰ ਤੇ ਜਾਂਦੇ, ਇੱਕ ਗੱਡੀ ਤੇ ਜਾਣੇ, ਇੱਕ ਇੱਕ ਅਫਸਰ ਗੱਡੀ ਲੈ ਤੇ ਜਾਂਦਾ, ਰਸ਼ ਨਹੀਂ ਬਣਦਾ ਹੈ। ਜੇਕਰ ਮਜਬੂਰੀ ਵੀ ਸਾਨੂੰ, ਜੇ ਅਫਸਰ ਉੱਥੇ ਕੀ ਕਰਨ ਦੇ, ਜੇ ਸਾਡੇ ਬੰਦੇ ਨਾ ਉੱਥੇ ਕੰਮ ਕਰਨਗੇ, ਬੰਨਾਂ ਤੇ ਮਿੱਟੀ ਲਾ ਰਹੇ ਨੇ ਹੈ। ਸਿਵਲ ਦੇ ਅਫਸਰ ਤੇ ਜਾਂ ਤਾਂ ਇਸ ਤਰ੍ਹਾਂ ਖੜੇ ਹੋ ਜਾਂਦੇ ਨੇ, ਪੁੱਛੋ ਕੋਈ ਚੱਕਦਾ ਬੱਠਲ?
ਕਹਿੰਦੇ ਆਫੀਸਰ ਕੱਲੀ ਕੱਲੀ ਗੱਡੀ ਲੈ ਕੱਲਾ ਕੱਲਾ ਜਾਂਦਾ, ਉਹਨਾਂ ਨੂੰ ਵੀ ਭੀੜ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ ਬੰਦ ਨੇ। ਪਿੱਛੇ ਐਮਐਲਏ ਸਾਹਿਬ ਨੂੰ ਵੀ ਅਸੀਂ ਰੋਕਿਆ ਹੋਇਆ ਡੀਸੀ।
ਐਮਐਲਏ ਸਾਹਿਬ ਨਹੀਂ, ਆਫੀਸਰ ਦੀ ਗੱਲ ਹੈ ਜੀ।
ਹਾਂਜੀ।
ਆਫੀਸਰ, ਇੱਕ ਆਫੀਸਰ ਕੱਲੀ ਗੱਡੀ ਲੈ ਕੇ ਚੱਲ ਜਾਂਦਾ।
ਉਹ
ਉਹਦੇ ਨਾਲ ਜਿਹੜੇ ਸ਼ਹਿਰ ਦੇ ਵਿੱਚੋਂ ਅਸੀਂ ਇੱਥੇ ਸੇਵਾ ਕਰਨ ਆ ਰਹੇ ਹਾਂ 7-8 ਦਿਨ ਤੋਂ ਆ ਰਹੇ ਹਾਂ, ਪਹਿਲਾਂ ਨਹੀਂ ਕਦੇ ਕੋਈ ਮੁਸ਼ਕਲ ਆਈ।
ਜੀ, ਜੀ।
ਮੈਂ ਹੁਣ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਹੈ। ਸਾਨੂੰ ਸਾਡੀ ਪਾਰਟੀ ਦਾ ਆਦੇਸ਼ ਹੈ, ਜਿਹੜੀ ਸੁਬਾਹ ਕਾਲ ਹੁੰਦੀ ਹੈ ਸਾਡੇ ਬਲਾਕ ਪ੍ਰਧਾਨਾਂ ਨਾਲ, ਉਹਨਾਂ ਨੇ ਕਿਹਾ ਸੀ ਕਿ ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ, ਬਠਿੰਡੇ ਵਾਲੇ ਉੱਥੇ ਜਾ ਕੇ ਆਪਦਾ ਪ੍ਰਬੰਧ ਭੇਜਣਗੇ। ਅੱਜ ਅਸੀਂ ਮੈਡੀਸਨ ਲੈ ਕੇ ਇੱਥੇ ਆਏ ਹਾਂ।
ਜੀ।
ਸਾਰੇ ਡਿਫੈਂਸ ਵਾਲੇ ਡਾਕਟਰ ਤਰਸੇਮ ਗਰਗ ਮੇਰੇ ਨਾਲ ਨੇ, ਬੱਸੀ ਸਾਹਿਬ ਨਾਲ ਨੇ, ਸਾਡੇ ਬਲਾਕ ਪ੍ਰਧਾਨ ਨਾਲ ਨੇ। ਤੁਸੀਂ ਵੀ ਸਾਰੇ ਸਿਵਲ ਡਿਫੈਂਸ ਨਾਲ ਡੀਲ ਕਰਦੇ ਹੋ।
ਜੀ ਜੀ
ਦੇਖੋ, ਹਰ ਵਿਅਕਤੀ ਦੀ ਇੱਛਾ ਹੁੰਦੀ ਹੈ ਕਿ ਤਕਲੀਫ ਜਿਹੜੇ ਲੋਕ ਹੈਗੇ ਆ ਉੱਥੇ ਜਾ ਕੇ ਉਹ ਉਹਨਾਂ ਦੀ ਆਪ ਖੁਦ ਸੇਵਾ ਕਰ ਸਕਣ। ਸਾਨੂੰ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਮੌਕੇ ਦੇ ਉੱਤੇ ਉੱਥੇ ਪੋਜੀਸ਼ਨ ਕੀ ਹੈ, ਅਸੀਂ ਤਾਂ ਅਧਿਕਾਰੀਆਂ ਨੂੰ ਪੁੱਛ ਸਕਦੇ ਸੀ। ਸਭ ਤੋਂ ਪਹਿਲਾਂ ਸਾਨੂੰ ਇੱਥੇ ਜਿਹੜੀ ਮੈਡਮ ਸੁਨੀਤਾ ਸਬ ਇੰਸਪੈਕਟਰ ਹੈ, ਡਾਕਟਰ ਤਰਸੇਮ ਨੂੰ ਕਿਹਾ। ਮੈਂ ਹੁਣ ਮੈਡਮ ਸੰਧੂ ਨੇ ਡਿਪਟੀ ਕਮਿਸ਼ਨਰ ਜਿਹੜੇ ਫਾਜ਼ਿਲਕਾ, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਸਾਡੀ ਪ੍ਰੋਬਲਮ ਹੈ, ਸਾਡੇ ਕੋਲੇ ਬੋਟਸ ਬਹੁਤ ਘੱਟ ਨੇ, ਉੱਥੇ ਰਸ਼ ਜ਼ਿਆਦਾ ਹੋ ਗਿਆ।
ਜੀ।
ਉਹ ਕਹਿੰਦੇ ਮੈਂ ਸੀਐਮਓ ਨੂੰ ਕਹਿੰਦੀ ਹਾਂ, ਜਿਹੜੀਆਂ ਤੁਸੀਂ ਮੈਡੀਸਨ ਲੈ ਕੇ ਆਏ ਹੋ, ਤੁਸੀਂ ਉਹਨਾਂ ਨੂੰ ਹੈਂਡ ਓਵਰ ਕਰ ਦਿਓ, ਉਹਦੀ ਵਰਤੋਂ ਜਿਹੜੀ ਹੈ ਉੱਥੇ ਉਹ ਕਰ ਲੈਣਗੇ।
ਜੀ।
ਅਗਰ ਜਦੋਂ ਹੀ ਸੀਐਮਓ ਦਾ ਫੋਨ ਆਉਂਦਾ, ਅਸੀਂ ਉਹਨਾਂ ਨੂੰ ਇਹ ਵੀ ਕਹਾਂਗੇ ਵੀ ਸਾਡੇ ਕੋਲ ਡਾਕਟਰਾਂ ਦੀ ਟੀਮ ਹੈ, ਸਿਵਲ ਡਿਫੈਂਸ ਦੇ ਵਲੰਟੀਅਰ ਹੈ, ਜਿੱਥੇ ਕਿਤੇ ਇਹਨਾਂ ਦੀ ਵਰਤੋਂ ਦੀ ਲੋੜ ਹੈ ਸਾਨੂੰ ਦੱਸੋ, ਇਹਨਾਂ ਦੀਆਂ ਗੱਡੀਆਂ ਅਸੀਂ ਉੱਥੇ ਭੇਜ ਦਈਏ। ਨਾਓ ਹੁਣ ਅਸੀਂ ਜਿਹੜੀ ਵੇਟ ਕਰ ਰਹੇ ਹਾਂ ਸਿਵਲ ਸਰਜਨ ਦੇ, ਉਸ ਦੀ ਪਰੇ ਦੀ ਸਾਰੀ ਜਿਹੜੀ ਰਿਪੋਰਟਿੰਗ ਹੈ, ਕਿਉਂਕਿ ਹੈੱਡ ਆਫਿਸ ਦੇ ਵਿੱਚ ਡੇਲੀ ਇਸ ਦੇ ਉੱਤੇ ਚਰਚਾ ਹੁੰਦੀ ਹੈ। ਮੈਂ ਅੱਜ ਹੀ ਜਿਹੜਾ ਇਹ ਸਾਰੀ ਰਿਪੋਰਟ ਜਿਹੜੀ ਹੈ ਸਾਡੀ ਪਾਰਟੀ ਹੈੱਡਕੁਆਟਰ ਦੇ ਉੱਤੇ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੂੰ ਭੇਜ ਦੂੰਗਾ। ਉਸ ਤੋਂ ਅੱਗੇ ਉਹਨਾਂ ਦਾ ਕੀ ਆਦੇਸ਼ ਆਉਂਦਾ ਹੈ, ਨੈਕਸਟ ਪ੍ਰੋਗਰਾਮ ਹੈ, ਫਿਰ ਅਸੀਂ ਉਸ ਤਰੀਕੇ ਨਾਲ ਇਸ ਨੂੰ ਸ਼ੁਰੂ ਕਰਾਂਗੇ।
ਐਮਐਲਏ ਸਾਹਿਬ, ਰੋਕਣ ਦਾ ਕਾਰਨ ਇਹੀ ਦੱਸਿਆ ਕਿ ਜਿਵੇਂ ਸਾਡੇ ਕੋਲ ਬੋਟਸ ਨਹੀਂ, ਕਾਰਨ ਅਸਲ ਕੀ ਦੱਸਿਆ?
ਨਹੀਂ, ਉਹਨਾਂ ਨੇ ਇਹ ਕਿਹਾ ਕਿ ਉੱਥੇ ਰਸ਼ ਜ਼ਿਆਦਾ ਹੋ ਗਿਆ, ਸਾਡੇ ਕੋਲ ਬੋਟਸ ਘੱਟ ਨੇ, ਇਹ ਕਿਹਾ।
ਨਹੀਂ, ਜ਼ਰੂਰੀ ਤਾਂ ਨਹੀਂ ਵੀ ਕਿਸੇ ਨੇ ਪਾਰ ਹੀ ਜਾਣਾ ਹੈ। ਜੇ ਬੋਟਸ ਦੀ ਗੱਲ ਕਰ ਰਹੇ ਹਾਂ ਆਪਾਂ ਐਮਐਲਏ ਸਾਹਿਬ, ਜੇ ਸਪੋਜ਼ ਤੁਸੀਂ ਜਾਂਦੇ ਹੋ, ਤੁਸੀਂ ਜਾ ਕੇ ਬੋਟ ਤੋਂ ਅੱਗੇ ਤਾਂ ਨਹੀਂ ਨਾ ਜਾਣਾ, ਤੁਸੀਂ ਉੱਥੇ ਜਾਣਾ, ਤੁਹਾਨੂੰ ਪੱਤਨ ਦੇ ਉਰਲੇ ਪਾਸੇ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ, ਬੋਟ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਨਹੀਂ, ਇਹ ਗੱਲ ਦਰੁਸਤ ਹੈ ਤੁਹਾਡੀ, ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀ, ਪਰ ਕਿਉਂਕਿ ਜਿਹੜਾ ਡਿਸਟ੍ਰਿਕਟ ਮੈਜਿਸਟਰੇਟ ਹੁੰਦਾ ਨਾ, ਉਸ ਦੀ ਵੀ ਆਪਦੀ ਕੋਈ ਜ਼ਿੰਮੇਵਾਰੀ ਹੁੰਦੀ ਹੈ। ਅਸੀਂ ਉਸ ਤੋਂ ਧੱਕੇਸ਼ਾਹੀ ਕਰੀਏ, ਘੱਟੋ ਘੱਟ ਮੇਰੇ ਵਰਗਾ ਬੰਦਾ ਜਿਹੜਾ ਜਿਹਦੀ ਇੱਕ ਜ਼ਿੰਮੇਵਾਰੀ ਹੈ ਬਤੌਰ ਐਮਐਲਏ, ਕੋਈ ਉਹ ਇਸ ਦੀ ਅਵਗਿਆ ਨਹੀਂ ਕਰ ਸਕਦਾ।
ਨਹੀਂ, ਬਿਲਕੁਲ ਜ਼ਿੰਮੇਵਾਰੀ ਠੀਕ ਹੈ ਤੁਹਾਡੀ ਵੀ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ, ਪਰ ਸਰ ਪਿਛਲੇ ਇੰਨੇ ਦਿਨਾਂ ਤੋਂ ਤੁਸੀਂ ਵੀ ਇੱਥੋਂ ਦਾ ਇੱਕ ਇੱਕ ਪ੍ਰਸ਼ਾਸਨ ਦਾ ਬੰਦਾ ਜਿਹੜਾ ਉਹ ਇਹ ਕਹਿ ਰਿਹਾ ਵੀ ਹਾਂਜੀ ਸਿਵਲ ਡਿਫੈਂਸ ਹੈ, ਪਿਛਲੇ 8-9 ਦਿਨਾਂ ਤੋਂ ਇੱਥੇ ਕੈਂਪ ਲਗਾਉਂਦੀ ਆ ਰਹੀ ਹੈ। ਹੁਣ ਵੀ ਜਦੋਂ ਤੁਹਾਡੀ ਸਵੇਰੇ ਕੌਨ ਕਾਲ ਹੁੰਦੀ ਹੈ, ਇੱਥੇ ਕਿੱਧਰ ਗਏ ਤੁਸੀਂ ਚੀਫ ਸਾਹਿਬ ਆਜੋ ਪਲੀਜ਼, ਤੁਹਾਡੀ ਜਦੋਂ ਸਵੇਰੇ ਕੌਨ ਕਾਲ ਹੁੰਦੀ ਹੈ ਤੁਹਾਡੀਆਂ ਡਿਊਟੀਆਂ ਨਾਲ ਲੱਗਦੀਆਂ ਹਨਾ ਵੀ ਹਾਂਜੀ ਠੀਕ ਹੈ ਜੀ ਤੁਸੀਂ ਜਾ ਕੇ ਉੱਥੇ ਕੰਮ ਕਰੋ, ਤੇ ਫਿਰ ਫਾਇਦਾ ਕੀ ਹੈ ਤੁਹਾਡੀਆਂ ਸਰਕਾਰਾਂ ਦਾ?
ਦੇਖੋ ਪਤਾ ਕੀ ਹੈ ਜੀ, ਸਰਕਾਰਾਂ ਆਪਦੀ ਥਾਂ ਤੇ, ਪ੍ਰਸ਼ਾਸਨ ਆਪਦੀ ਥਾਂ ਤੇ ਕੰਮ ਕਰਦਾ ਹੈ। ਸਿਵਲ ਡਿਫੈਂਸ ਮੈਨੂੰ ਜਿੱਥੋਂ ਤੱਕ ਮੈਂ ਸਮਝਦਾ ਵੀ ਜਿੰਨੇ ਵੀ ਸਾਡੇ ਇੱਥੇ ਇਸ ਵੇਲੇ ਅਧਿਕਾਰੀ, ਪੁਲਿਸ ਅਧਿਕਾਰੀ ਖੜੇ ਹੈ, ਨਾ ਤਾਂ ਇਹਨਾਂ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ, ਨਾ ਤਾਂ ਇਹਨਾਂ ਨੂੰ ਸਿਵਲ ਡਿਫੈਂਸ ਦਾ ਮਤਲਬ ਪਤਾ ਹੈ, ਨਾ ਇਹਨਾਂ ਨੂੰ ਪਤਾ ਵੀ ਸਿਵਲ ਡਿਫੈਂਸ ਆਰਗੇਨਾਈਜੇਸ਼ਨ ਕੀ ਹੈ। ਸਾਡੀ ਗਵਰਨਮੈਂਟ ਆਫ ਇੰਡੀਆ ਦੀ ਗ੍ਰਹਿ ਮੰਤਰਾਲੇ ਦੇ ਅੰਡਰ NGO ਆਉਂਦੀ ਹੈ, ਡਿਪਟੀ ਕਮਿਸ਼ਨਰ ਸਾਡੇ ਕੰਟਰੋਲਰ ਹੁੰਦੇ ਨੇ। ਜਿੱਥੇ ਵੀ ਆਪਦਾ ਆਉਂਦੀ ਹੈ NDRF ਦੇ ਨਾਲ, ਆਰਮੀ ਦੇ ਨਾਲ ਸਿਵਲ ਡਿਫੈਂਸ ਡਿਪੋਰਟ ਹੁੰਦੀ ਹੈ। ਹੁਣ ਇਹਨਾਂ ਨੂੰ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਹਨੂੰ ਸਮਝਾਇਆ ਜਾਵੇ, ਕਿਹਨੂੰ ਦੱਸਿਆ ਜਾਵੇ। 9 ਦਿਨ ਤੋਂ ਸਿਵਲ ਡਿਫੈਂਸ ਦੀ ਟੀਮ ਵਿਦ ਡਾਕਟਰਸ ਹੁਣ ਤੱਕ ਜਿੰਨੇ ਵੀ ਅੰਦਰੋਂ ਐਮਰਜੈਂਸੀ ਕੱਢੀਆਂ ਨੇ ਤਾਂ ਅਸੀਂ ਸਾਡੇ ਸਿਵਲ ਡਿਫੈਂਸ ਦੀਆਂ ਐਂਬੂਲੈਂਸਾਂ ਰਾਹੀਂ ਕੱਢੀਆਂ ਨੇ। ਸਾਰੇ ਇਕਵਿਪਮੈਂਟਸ ਲੈ ਕੇ ਅਸੀਂ ਫਿਰ civil defence door to door ਜਾ ਕੇ ਜਿੱਥੋਂ ਤੱਕ ਅਸੀਂ ਸਾਡੀਆਂ ਆਪਦੀਆਂ NDRF ਦੀ ਐਂਬੂਲੈਂਸ ਦੇ ਨਾਲ, ਉਹਨਾਂ ਨਾਲ ਬੋਟਸ ਦੇ ਨਾਲ ਅਸੀਂ ਰਾਸ਼ਨ ਵੀ ਦੇ ਕੇ ਆ ਰਹੇ ਹਾਂ, ਦਵਾਈਆਂ ਵੀ ਦੇ ਕੇ ਆ ਰਹੇ ਹਾਂ। ਪਰ ਹੁਣ ਇਹਨਾਂ ਨੂੰ ਪ੍ਰਸ਼ਾਸਨ, ਇਹਨਾਂ ਦੀ ਪ੍ਰੋਬਲਮ ਕੀ ਹੈ ਪੁਲਿਸ ਵਾਲਿਆਂ ਨੂੰ, ਇਹਨਾਂ ਨੂੰ ਸਿਵਲ ਡਿਫੈਂਸ ਦਾ ਮੈਂ ਦਾਅਵੇ ਨਾਲ ਕਹਿਣਾ ਵੀ ਇਹਨਾਂ ਨੂੰ ਮਤਲਬ ਹੀ ਨਹੀਂ ਪਤਾ।
ਇਹੀ ਪ੍ਰੋਬਲਮ ਹੈ, ਜੀ।
ਵੱਡੀ ਪ੍ਰੋਬਲਮ ਇਹੀ ਹੈ
ਮੇਰੀ ਪ੍ਰੋਬਲਮ ਇਹੀ ਹੈ, ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹ ਰਿਹਾ ਵੀ ਸਾਨੂੰ
ਫਾਜ਼ਿਲਕਾ ਦੇ ਵਿੱਚ ਅੱਗੇ ਬੰਨ ਤੇ ਜਾਣਾ ਸੀ, ਪਰ ਬੰਨ ਤੇ ਜਾਣ ਤੋਂ ਪਹਿਲਾਂ ਜਿਹੜਾ ਰੋਕਿਆ ਗਿਆ ਤੇ ਹਾਲਾਂਕਿ ਆਮ ਲੋਕਾਂ ਨੂੰ ਵੀ ਸਾਰਿਆਂ ਨੂੰ ਰੋਕਿਆ ਗਿਆ ਤੇ ਨਾਲ ਹੀ ਐਮਐਲਏ ਬਠਿੰਡਾ ਜਗਰੂਪ ਗਿੱਲ ਹੋਰੀ ਆਏ ਨੇ, ਉਹਨਾਂ ਨੂੰ ਵੀ ਅੱਗੇ ਜਾਣ ਤੋਂ ਰੋਕਿਆ ਗਿਆ। ਹਾਲਾਂਕਿ ਐਮਐਲਏ ਜਗਰੂਪ ਗਿੱਲ ਦੇ ਵੱਲੋਂ ਕਿਹਾ ਕਿ ਡੀਸੀ ਫਾਜ਼ਿਲਕਾ ਦੇ ਨਾਲ ਸਾਡੀ ਗੱਲਬਾਤ ਜਿਹੜੀ ਜ਼ਰੂਰ ਹੋਈ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਕੋਲ ਅੱਗੇ ਭੀੜ ਹੋ ਰਹੀ ਆ, ਕਿ ਕਿਸ਼ਤੀਆਂ ਦੀ ਘਾਟ ਆ, ਬੋਟ ਦੀ ਘਾਟ ਆ, ਜਿਸ ਦੇ ਕਰਕੇ ਐਸਾ ਕੁਝ ਜਿਹੜਾ ਹੈਗਾ ਹੋ ਰਿਹਾ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਥੇ ਜਿਹੜਾ ਹੈਗਾ ਆਮ ਲੋਕਾਂ ਨੂੰ ਵੀ ਰੋਕਿਆ ਜਾ ਰਿਹਾ ਆ। ਤੇ ਤੁਸੀਂ ਇਹਨਾਂ ਨੂੰ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਭਾਈ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਆ ਉਹ ਲੈ ਕੇ ਜਾਣਾ, ਤੁਸੀਂ ਰਾਸ਼ਨ ਜਿਹੜਾ ਹੈਗਾ ਉਹ ਇਸ ਦੂਸਰੇ ਪਾਸੇ ਵੱਲ ਇੱਧਰ ਕੋਈ ਰਾਹਤ ਕੈਂਪ ਵਗੈਰਾ ਨੇ, ਉਸ ਪਾਸੇ ਵੱਲ ਜਿਹੜਾ ਹੈਗਾ ਉਹ ਲਿਜਾ ਸਕਦੇ ਹੋ। ਬਾਈ, ਤੁਹਾਨੂੰ ਵੀ ਇੱਥੇ ਰੋਕਿਆ ਗਿਆ?
ਹਾਂਜੀ ਬਾਈ।
ਇੱਥੇ ਰੋਕਿਆ ਗਿਆ?
ਹਾਂਜੀ ਬਾਈ, ਇੱਥੇ ਟੱਪਣ ਨਹੀਂ ਦਿੰਦੇ ਅੱਗੋਂ।
ਕਾਰਨ?
ਕਾਰਨ ਕਹਿੰਦੇ ਫੀਡ ਵਾਲੀ ਉੱਥੇ ਜਿਹੜੇ ਪਿੰਡ ਜਿਹੜੇ ਉੱਥੇ ਰਹਿ ਕਹਿੰਦੇ ਮਗਰ ਫੜੀ ਜਾਂਦੇ ਆ।
ਮਗਰ ਫੜੀ ਜਾਂਦੇ?
ਹਾਂ।
ਮਗਰ ਕਿੱਥੇ, ਇੱਥੇ ਕਿੱਥੇ ਫੜੀ ਜਾਂਦੇ, ਕੌਣ?
ਪਹਿਲਾਂ ਬਈ ਉੱਥੇ ਮਗਰ ਸੀ, ਉੱਥੋਂ ਅਸੀਂ ਨਹਿਰ ਟੱਪ ਕੇ ਆਏ ਆ ਤੇ ਉੱਥੋਂ ਫੜਨ ਲੱਗ ਗਏ ਸੀ। ਕਹਿੰਦੇ ਸਾਡੇ, ਕਹਿੰਦੇ ਇੱਥੇ ਪਿੰਡ ਡੁੱਬੇ ਪਏ ਆ, ਕਹਿੰਦੇ ਸਾਨੂੰ ਇੱਥੋਂ ਦਿਓ ਕਹਿੰਦੇ। ਤੇ ਉੱਥੋਂ ਅਸੀਂ ਮਸਾਂ ਆਏ ਆ, ਉੱਥੋਂ ਧੱਕਾ ਖੂਹੀ ਕਰਨ ਲੱਗ ਗਏ। ਹੁਣ ਅੱਗੇ ਨਹੀਂ ਟੱਪਣ ਦਿੰਦੇ ਉੱਥੇ, ਜਿਹੜੇ ਪਿੰਡ ਭੁੱਖੇ ਖੜੇ ਉੱਥੇ ਨਹੀਂ ਟੱਪਣ ਦਿੰਦੇ ਉਹ।
ਗਾਂਹ ਜਾਣੇ ਤੇ ਗਾਂਹ
ਇਹੀ ਨਹੀਂ ਜਾਣ ਦਿੰਦੇ, ਇਹੀ ਨਹੀਂ ਜਾਣ।
ਆਪਣੇ ਨਾਲ ਦੇ ਦੋ ਤਿੰਨ ਮਤਲਬ ਮੁੰਡੇ ਭੇਜੇ ਆ ਅੱਗੇ ਪਿੰਡ 'ਚ। ਅਸੀਂ ਆਖਿਆ ਵੀ ਚੱਲ ਆਪਾਂ 2 ਘੰਟੇ ਲੇਟ ਵਗ ਜਾਂਗੇ ਹਨਾ, ਤਾਂ ਵੀ ਕੋਈ ਗੱਲ, ਪਰ ਆਪਾਂ ਇਕੱਲੇ ਆਹ ਰਾਸ਼ਨ ਅਸੀਂ ਨਾ ਪਸ਼ੂਆਂ ਵਾਸਤੇ ਲੈ ਕੇ ਆਏ ਵੀਰੇ। ਮੈਂ ਕਿਹਾ ਵੀ ਜਿੱਥੇ ਆਪਾਂ ਨੂੰ ਪਸ਼ੂ ਮਿਲਣਗੇ, ਆਪਾਂ ਵੀਰੇ ਆਪਦੇ ਮੋਢਿਆਂ 'ਚ ਚੱਕ ਕੇ ਉੱਥੇ ਸਿੱਟ ਕੇ ਆਵਾਂਗੇ। ਕਿਸੇ ਦੇ ਹੱਥ ਨਹੀਂ ਆਪਾਂ ਫੜਾਉਂਦੇ ਵੀ ਵੀਰੇ ਤੁਸੀਂ ਸੇਵਾ ਕਰਦੇ ਹੋ, ਤੁਸੀਂ ਕਰਦੇ ਹੋ, ਆਪਾਂ ਇਹ ਕੰਮ ਨਹੀਂ ਕਰਦੇ।
ਇਹਨਾਂ ਨੇ ਤੁਹਾਨੂੰ ਕੀ ਕਹਿਤਾ ਇੱਥੇ?
ਨਹੀਂ, ਇਹਨਾਂ ਨੇ ਤਾਂ ਵੀਰੇ ਮੇਰੀ ਗੱਲ ਸੁਣ, ਜਦੋਂ ਅਸੀਂ ਆਏ ਆ ਇਹ ਤਾਂ ਕਹਿੰਦੇ ਕੋਈ ਗੱਲ ਨਹੀਂ ਵਗ ਜਾਓ, ਠੀਕ ਹੈ, ਪਰ ਕਹਿੰਦੇ ਤੁਸੀਂ ਐਂ ਕਰੋ, ਦੋ ਤਿੰਨ ਮੁੰਡੇ ਪਹਿਲਾਂ ਜਾ ਕੇ ਦੇਖ ਆਓ ਵੀ ਜਿਹੜੀ ਉੱਥੇ ਤੁਹਾਨੂੰ ਲੱਗਿਆ ਵੀ ਇਸ ਪਿੰਡ 'ਚ ਲੋੜ ਹੈਗੀ ਆ, ਤਾਂ ਕਹਿੰਦੇ ਟਰਾਲਾ ਅਸੀਂ ਟਪਾ ਦਾਂਗੇ, ਲੈ ਜਾਓ ਗਾਹਾਂ, ਕੋਈ ਚੱਕਰ ਨਹੀਂ। ਇਹਨਾਂ ਨੇ ਨਹੀਂ ਸਾਨੂੰ ਨਾ ਉਹ ਕੀਤਾ ਬਾਈ, ਇਹਨਾਂ ਨੇ ਤਾਂ ਕਹਿਤਾ ਵੀ ਜਾ ਕੇ ਸੇਵਾ ਕਰਿਓ।
ਅੱਗੇ ਇਕੱਠ ਨਾ ਹੋਵੇ ਤਾਂ ਕਰਕੇ ਉਹ ਕਰਿਆ ਇਹਨਾਂ ਨੇ ਵੀ ਅੱਗੇ ਰਸ਼ ਨਾ ਹੋ ਜਾਣਾ ਬਾਹਲਾ ਜ਼ਿਆਦਾ, ਵੀ ਉੱਥੇ ਫਿਰ ਚੀਜ਼ ਨਹੀਂ ਮੁੜਨੀ ਗੀ ਨਾ ਗਾਂਹ ਜਾਵੇ ਚੀਜ਼ ਜੀ।
ਹਾਂ ਹਾਂ
ਇਹ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਦੋ ਜਣੇ ਦੇਖ ਆਓ ਵੀ ਜਿੱਥੇ ਜਿਹੜੇ ਘਰੇ ਤੁਹਾਨੂੰ ਲੋੜ ਹੋਈ ਜਾਂ ਜਿੱਥੇ ਵੀ ਲੋੜ ਪੈਂਦੀ ਆ ਵੀ ਅਸੀਂ ਤੁਹਾਨੂੰ ਜਾਣ ਦੇ ਦਾਂਗੇ ਵੀ ਤੁਸੀਂ ਲੈ ਜਾਓ।
ਹਾਂ, ਅਸੀਂ ਹੁਣ ਬਾਈ ਨਾਲ ਦੇ ਸਿੰਘ ਭੇਜੇ ਆ, ਦੋ ਤਿੰਨ ਮੁੰਡੇ
ਬੇੜੀਆਂ ਦਾ ਬਾਹਲਾ ਔਖਾ ਹੋ
ਹਾਂਜੀ,
ਗਏ ਆ।
ਬੇੜੀਆਂ ਨਹੀਂ ਮਿਲ ਰਹੀਆਂ ਪੂਰੀਆਂ ਆਪਾਂ ਨੂੰ ਗਾਹਾਂ ਰਾਸ਼ਨ ਭਜਾਉਣ ਨੂੰ ਘਰਾਂ 'ਚ ਵੀ ਬੇੜੀਆਂ ਮੰਨ ਕੇ ਦੋ ਤਿੰਨ ਬੇੜੀਆਂ ਮੇਨ ਵੀ ਜਿਹੜੀਆਂ ਗਾਂਹ ਜਾਂਦੀਆਂ ਹੈਗੀਆਂ ਪਿੰਡਾਂ 'ਚ, ਵੀ ਐ ਨਹੀਂਗਾ ਵੀ ਕੋਈ ਬੇੜੀਆਂ ਕੋਈ ਸਰਕਾਰ ਵੱਲੋਂ ਬੇੜੀ ਦਿੱਤੀ ਗਈ ਜਾਂ ਕੁਛ ਵੀ, ਕਿਸ਼ਤੀਆਂ ਹੈ ਨਹੀਂਗੀਆਂ।
ਹਾਂ, ਉਹਦਾ ਹੈਗਾ ਚੱਕਰ
ਉਹਨਾਂ ਦੀ ਬਹੁਤ ਸ਼ਾਰਟੇਜ ਹੈ ਜੀ, ਤਾਂ ਹੀ ਫਿਰ ਜਾਂ ਗਾਂਹ ਜਾਣ ਨਹੀਂ ਦਿੰਦੇ।
ਫਿਰ ਬਾਈ, ਪਹੁੰਚਿਆ ਨਹੀਂ ਜਾਂਦਾ ਗਾਹਾਂ ਬੇੜੀਆਂ ਤੋਂ ਬਿਨਾਂ। ਆਪਾਂ ਮੰਨ ਲਾ ਖੇਤਾਂ 'ਚ ਕਿਸੇ ਵੀਰ ਭਾਈ ਦਾ ਘਰ ਹੈ, ਉੱਥੇ ਬਈ ਨਾ ਤਾਂ ਟਰੈਕਟਰ ਜਾਂਦਾ, ਠੀਕ ਹੈ, ਨਾ ਆਪਾਂ ਤੁਰ ਕੇ ਇੰਨੇ ਗੱਟੇ ਲਿਆ ਸਕਦੇ, ਬੇੜੇ ਨਾਲ ਹੀ ਜਾਣਗੇ ਬਈ ਉੱਥੇ, 10-10 ਫੁੱਟ ਪਾਣੀ ਆ। ਬਸ ਉਹ ਚੀਜ਼ ਦੀ ਥੋੜ੍ਹੀ ਜਿਹੀ ਕਮੀ ਹੈਗੀ ਆ। ਵੈਸੇ ਤੁਹਾਨੂੰ ਪਤਾ ਬਾਈ ਹਾਂ, ਸਿੱਖ ਕੌਮ ਆ, ਕਿਸੇ ਚੀਜ਼ ਦੀ ਕਮੀ ਨਹੀਂ ਯਾਰ, ਕਿਸੇ ਦੀ ਵੀ। ਟਰੈਕਟਰ ਡੀਜ਼ਲ ਤੋਂ ਲੈ ਕੇ ਚੱਲ ਜਿਹੜਾ ਖਾਣ ਪੀਣ ਵਾਲਾ ਸਿਸਟਮ ਹੁੰਦਾ ਉਹ ਤਾਂ ਚੱਲ ਆਪਣਾ ਲੰਗਰ ਸ਼ੁਰੂ ਤੋਂ ਹੀ ਚੱਲਦੇ ਆ, ਹੋਰ ਕਿਸੇ ਚੀਜ਼ ਦੀ ਵੀ ਕਮੀ ਹੈ ਨਹੀਂ। ਪਸ਼ੂਆਂ ਵਾਸਤੇ ਜ਼ਰੂਰ ਹੈਗਾ ਬਾਈ। ਅਸੀਂ ਆਪਦੀ ਟਰਾਲੀ ਭਰ ਕੇ ਲੈ ਕੇ ਆਏ ਆ, ਬਠਿੰਡੇ ਦੇ ਜ਼ਿਲ੍ਹੇ ਆਏ ਹਾਂ ਅਸੀਂ, ਸੰਗਤ ਮੰਡੀ ਪਿੰਡ ਆਪਣਾ, ਤੇ ਟਰਾਲੀ ਲੈ ਕੇ ਆਏ ਹਾਂ ਅਸੀਂ ਭਰ ਕੇ। ਅਸੀਂ ਇਹ ਗੱਲ ਸੋਚੀ ਹੈ ਵੀ ਚਾਹੇ ਯਾਰ ਆਪਾਂ ਨੂੰ ਹਫ਼ਤਾ ਲੱਗ ਜੇ ਹਨਾ, ਆਪਾਂ ਨੂੰ ਕੋਈ ਗੱਲ ਨਹੀਂ, ਪਰ ਯਾਰ ਲੋੜਵੰਦ ਤੱਕ ਪਹੁੰਚਣੀ ਚਾਹੀਦੀ ਹੈ ਚੀਜ਼, ਠੀਕ ਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਹੁਣ ਖੜ੍ਹਿਆਂ ਨੂੰ?
ਸਾਨੂੰ 2 ਘੰਟੇ ਵਾਂਗੂ ਹੋ ਗਏ 1.5-2 ਘੰਟੇ,
ਸਵੇਰੇ ਆਏ ਆ ਵੀਰੇ ਅਸੀਂ ਇੱਥੇ, ਸਵੇਰੇ ਆਏ ਆ, ਸਭ ਤੋਂ
ਘੰਟਾ ਡੂਢ
1.5-2 ਘੰਟੇ ਹੋ ਗਏ।
ਪਹਿਲਾਂ ਅਸੀਂ ਆਏ ਆ।
ਘੰਟਾ ਆਰਾਮ ਨਾਲ ਹੋ ਗਿਆ ਸਾਨੂੰ।
2 ਘੰਟੇ।
ਹਾਂਜੀ, ਆਰਾਮ ਨਾਲ ਹੋ ਗਏ ਸਾਨੂੰ ਖੜ੍ਹੇ।
ਫਿਰ ਕਿਹੜੇ ਵੇਲੇ ਵੰਡੋਗੇ ਇੱਥੇ?
ਸਭ ਤੋਂ ਪਹਿਲਾਂ ਅਸੀਂ ਆਏ ਸੀ ਇੱਥੇ ਜੀ।
ਇੱਥੇ ਤੁਸੀਂ ਆਏ ਸੀ?
ਹਾਂਜੀ, ਇੱਥੇ ਤੇਜਾ ਕਲਾ ਪਿੰਡ ਦੱਸਦੇ ਵੀ ਉੱਥੇ ਲੋੜ ਆ ਗਈ ਆ। ਖਾਲਸਾ ਜੀ ਖੜੇ ਆ, ਸਾਡੇ ਪਿੰਡ ਵੀ ਜਮਾ ਨਹੀਂ ਰਾਸ਼ਨ ਗਿਆ ਵੀ ਇੱਕ ਦੋ ਟਰਾਲੀਆਂ ਗਈਆਂ, ਤੁਸੀਂ ਉੱਥੇ ਲੈ ਕੇ ਆ ਜਾਓ। ਹੁਣ ਸਾਡੇ ਤਿੰਨ ਬੰਦੇ ਗਏ ਆ ਦੇਖਣ ਗਾਂ, ਉਹ ਪੈਦਲ ਗਏ ਆ 10-15 ਕਿਲੋਮੀਟਰ। ਉਹਨੇ ਸਾਰਾ ਕੁਝ ਪਤਾ ਕਰਕੇ ਅਸੀਂ ਤੁਹਾਨੂੰ ਦੱਸ ਦਿਆਂਗੇ ਵੀ ਤੁਸੀਂ ਟਰੈਕਟਰ ਲੈ ਕੇ ਆ ਜਾਓ ਮਗਰ।
ਫਿਰ ਅਸੀਂ ਲੈ ਕੇ ਜਾਵਾਂਗੇ।
ਇੱਥੇ ਹੀ ਹੈ ਪਿੰਡ ਖਾਲਸਾ ਜੀ ਤੁਹਾਡਾ?
ਤੇਜਰ ਵੇਲੇ ਪਿੰਡ ਹੈ ਜੀ।
ਅੱਛਾ।
ਹਾਂਜੀ, ਉੱਥੇ ਕੋਈ ਚੀਜ਼ ਨਹੀਂ ਪਹੁੰਚਦੀ।
ਹਾਂ।
ਇੱਥੇ ਰੱਛ ਜ਼ਿਆਦਾ ਹੈਗਾ। ਉੱਥੇ ਮੰਨ ਲੈਣਾ ਸਾਡਾ ਰਸਤਾ ਬੰਨ ਦੇ ਉੱਤੇ ਉੱਤੇ ਜਾ ਕੇ ਉੱਥੇ ਸਾਡੇ ਬੰਦੇ ਆਏ ਖੜੇ 10-15, ਦੋ ਕਿਸ਼ਤੀਆਂ ਹੈਗੀਆਂ ਨੇ। ਤੇ ਇਹ ਜਿਹੜੇ ਮੁਲਾਜ਼ਮ ਹੈਗੇ ਨੇ, ਇਹ ਕਹਿੰਦੇ ਡੀਸੀ ਕੋਲ ਪੁੱਛ ਕੇ ਆਓ, ਪਰਮਿਸ਼ਨ ਲੈ ਕੇ ਆਓ।
ਅੱਛਾ।
ਹਾਂ, ਤੇ ਹੁਣ ਉਧਰ ਸਾਡਾ ਰਸਤਾ ਨਹੀਂ, ਉਧਰ ਘੁੰਮ ਕੇ ਜਾਣਾ ਪਈ ਮੌਜਮ ਵੱਲੋਂ। ਤੇ ਜਿਹੜਾ ਇਧਰੋਂ ਕੋਈ ਭਰਾ ਲੈ ਕੇ ਆਂਦਾ ਰਾਸ਼ਨ, ਕੋਈ ਵੀ ਚੀਜ਼ ਲੈ ਕੇ ਆਂਦਾ ਡੰਗਰਾਂ ਵਾਸਤੇ, ਉਹ ਇੱਥੇ ਇਕੱਠ ਵੇਖਦਾ। ਹੁਣ ਉਧਰ ਸਾਡਾ ਤੂੰ 8 ਕਿਲੋਮੀਟਰ ਅੱਗੇ ਪੈ ਜਾਂਦਾ ਤੇਜਰ ਵੇਲਾ।
ਉਧਰ ਪਹੁੰਚਦੀ ਨਾ ਤਾਂ ਕਿਸ਼ਤੀ ਜਾਂਦੀ ਕੋਈ, ਇਹ ਤੋਂ ਨੇੜੇ ਨੇੜੇ ਪਿੰਡਾਂ 'ਚ ਕਿਸ਼ਤੀ ਪਹੁੰਚ ਜਾਂਦੀ ਨੇ।
ਇਹ ਕਿੱਦਾਂ ਰੋਕਿਆ ਇੱਥੋਂ, ਕਿੱਦਾਂ ਰੋਕਿਆ ਇੱਥੋਂ?
ਇਹ ਕਹਿੰਦੇ ਜੀ ਅੱਗੇ ਰੱਛ ਹੁੰਦਾ ਹੈ।
ਨਹੀਂ, ਕੱਲ ਰੋਕਿਆ, ਅੱਜ ਰੋਕਿਆ, ਕਦੋਂ ਰੋਕਿਆ?
ਆ ਹੁਣ ਰੋਕੀ ਜਾਂਦੇ। ਮੈਂ ਤੇ ਇਹ ਕਹਿਣਾ, ਮੈਂ ਤੇ ਸਰਕਾਰ ਨੂੰ ਕਹਿਣਾ ਵੀ ਐਡੀਆਂ ਵੱਡੀਆਂ ਗੱਡੀਆਂ ਨੇ, ਇਹ 8-8 ਬੰਦੇ ਅਫਸਰ ਜਾ ਤੇ ਨਹੀਂ ਬਹਿ ਸਕਦੇ।
ਪਹਿਲਾਂ ਕੱਲ ਪਹਿਲਾਂ ਨਹੀਂ ਰੋਕਿਆ?
ਇੱਕ ਇੱਕ ਅਫਸਰ ਜਾ ਤੇ ਉੱਥੇ ਗੱਡੀਆਂ ਦੇ ਵਿੱਚ ਰੱਛ ਆਪ ਕੀਤੀ ਖੜੇ ਨੇ।
ਅੱਛਾ
ਜੇਕਰ ਬੰਨ ਟੁੱਟ ਜਾਵੇ ਤੇ ਇਹ ਉੱਥੋਂ ਨਿਕਲ ਆਣਗੇ।
ਅੱਛਾ, ਠੀਕ ਹੈ। ਇਹਨਾਂ ਦਾ ਅਫਸਰਾਂ ਦਾ ਰਸ਼ ਜ਼ਿਆਦਾ ਆ।
ਹੈਂ, ਹਾਂ, ਅਫਸਰਾਂ ਦਾ ਜ਼ਿਆਦਾ ਰੱਛ ਹੈਗਾ। ਇਹ ਟੁਰ ਤੇ ਜਾਣ, ਇੱਕ ਗੱਡੀ ਤੇ ਜਾਣ, ਇਹ ਇੱਕ ਗੱਡੀ ਤੇ ਜਾਣ 5-7 ਅਫਸਰ। ਇਹ ਰਸ਼ ਤਾਂ ਅਸੀਂ ਜਿਹੜੇ ਪੈਦਲ ਜਾਣਾ, ਉੱਥੋਂ ਬੰਦੇ ਇਹਨਾਂ ਦੇ ਲੈਣ ਜਾਣਾ ਸੀ ਤੇ ਇਹਨਾਂ ਨਹੀਂ ਜਾਣ ਦਿੱਤਾ।
ਕੱਲਾ ਕੱਲਾ ਅਫਸਰ ਕੱਲੀ ਕੱਲੀ ਗੱਡੀ ਕੱਲਾ।
ਹਾਂ,
ਹੁਣ ਰਾਹ ਤੇ ਟੁੱਟਣ ਲੱਗਾ ਬੰਨ, ਇਹਨਾਂ ਤੇ ਬੰਨੇ, ਇਹਨਾਂ ਬੰਨਿਆ, ਰਾਤ ਟੁੱਟਣ ਲੱਗਾ ਬੰਨ ਤਾਂ ਅਸੀਂ ਮਰਦੇ ਰਹੇ, ਇਹ ਤਾਂ ਕੋਈ ਨਹੀਂ ਮਰਦੇ ਰਹੇ।
ਹਾਂਜੀ,
ਇਹ ਤਾਂ ਰਾਤ ਨੂੰ ਬਸ ਦਿਨੇ ਆਏ, ਚਲੋ ਜੀ ਆਪੋ ਦੇ ਘਰੇ।
ਇਹ ਤਾਂ ਫਿਰ ਅੱਜ ਸਾਰਿਆਂ ਨੂੰ ਰੋਕੀ ਜਾਂਦੇ, ਸੇਵਾ ਵਾਲੇ ਵੀ, ਹੋਰ ਵੀ।
ਜਿੱਥੋਂ ਤੱਕ ਆਵਾਜ਼ ਅੱਪੜਦੀ ਏ ਵੀ ਇਹ ਅਫਸਰ ਪਿੱਛਾ ਗੱਡੀਆਂ ਰੋਕ ਕੇ ਇੱਕ ਇੱਕ ਗੱਡੀ ਤੇ 5-6 ਅਫਸਰ ਜਾਣੇ ਚਾਹੀਦੇ ਨੇ। ਇੱਕ ਇੱਕ ਅਫਸਰ ਗੱਡੀ ਲੈ ਤੇ ਜਾਂਦਾ, ਰਸ਼ ਨਹੀਂ ਬਣਦਾ ਹੈ। ਜੇਕਰ ਮਜਬੂਰੀ ਵਿੱਚ ਸਾਨੂੰ ਜੇ ਅਫਸਰ ਉੱਥੇ ਕੀ ਕਰਨ ਦੇ, ਜੇ ਸਾਡੇ ਬੰਦੇ ਨਾ ਉੱਥੇ ਕੰਮ ਕਰਨਗੇ, ਬੰਨਾਂ ਤੇ ਮਿੱਟੀ ਲਾ ਰਹੇ ਨੇ ਹੈ। ਸਿਵਲ ਦੇ ਅਫਸਰ ਤੇ ਜਾਂ ਤਾਂ ਇਸ ਤਰ੍ਹਾਂ ਖੜੇ ਹੋ ਜਾਂਦੇ ਨੇ, ਪੁੱਛੋ ਕੋਈ ਚੱਕਦਾ ਬੱਠਲ? ਕੋਈ ਅਫਸਰ ਚੱਕਦਾ ਹੈ?
ਹਾਂ, ਤੇ ਉਹਨੇ ਸੇਵਾ ਵਾਲਿਆਂ ਨੂੰ ਵੀ ਰੋਕ ਲਿਆ ਇਹਨਾਂ ਨੂੰ ਫਿਰ।
ਹੈ ਸੇਵਾ ਵਾਲੇ ਨੂੰ ਰੋਕ ਲੈਂਦੇ ਨੇ। ਇਹ ਕਹਿੰਦੇ ਨੇ ਪਿੱਛਾ ਵੰਡੋ। ਇਹ ਵਿਚਾਰੇ ਮਜਬੂਰੀ ਵਿੱਚ ਪਿੱਛੋਂ ਆਂਦੇ, ਚੱਲ ਕਿਧਰੇ ਸਾਡੀ ਸੇਵਾ ਲੱਗ ਜਾਏ। ਕੈਂਪਾਂ ਦੇ ਵਿੱਚ ਤਾਂ ਬੰਦਾ ਸਾਡੇ, ਅਸੀਂ ਹੁਣ ਰਿਸ਼ਤੇਦਾਰਾਂ ਕੋਲ ਆ ਕੇ ਬੈਠੇ,
ਇਹ ਰੋਕਿਆ ਅੱਜ ਹੀ ਆ ਜਾਂ ਪਹਿਲਾਂ ਵੀ ਰੋਕਿਆ?
ਇਹ ਇਸੇ ਤਰ੍ਹਾਂ ਰੋਕੀ ਜਾਂਦੇ ਨੇ।
ਅੱਜ ਹੀ ਰੋਕਿਆ ਜਾਂ ਪਹਿਲੇ ਵੀ ਰੋਕਿਆ ਸੀ?
ਹਾਂ, 8-10 ਦਿਨ ਹੋ ਗਏ ਇੱਦਾਂ ਹੀ ਰੋਕੀ ਜਾਂਦੇ ਨੇ।
ਏਦਾਂ ਹੀ ਰੋਕਦੇ ਹੈ।
ਹਾਂ,
ਕਿਵੇਂ?
ਅੱਗੇ ਵੀ ਰੋਕਦੇ ਨੇ ਜੀ।
ਪਹਿਲਾਂ ਵੀ ਰੋਕ ਪਹੁੰਚਦਾ ਨਹੀਂ ਤੁਹਾਡੇ ਕੋਲ ਕੁਛ?
ਹਾਂਜੀ ਹਾਂਜੀ, ਅਸੀਂ ਸਵਾਰੀ ਦੇ ਆਟੋ ਦਾ ਕੰਮ ਕਰਨੇ, ਸਾਨੂੰ ਅੱਗੇ ਜਾਣ ਨਹੀਂ ਦਿੰਦੇ ਪਏ। ਕੋਈ ਮਰੀਜ਼ ਮਰੂਜ਼ ਚੱਕ ਤੇ ਲਿਆਉਣਾ ਪੈਂਦਾ, ਸਾਨੂੰ ਜਾਣ ਨਹੀਂ ਦਿੰਦੇ, ਝਿੜਕਾ ਦਿੰਦੇ, ਵਾਪਸ ਹਟਾ ਲਓ।
ਤੁਹਾਨੂੰ ਨਹੀਂ ਪਹੁੰਚਦਾ ਕੁਛ, ਤੁਹਾਡੇ ਕੋਲ ਜਾਣ ਨਹੀਂ।
ਹਾਂਜੀ, ਜਾਣ ਨਹੀਂ ਦਿੰਦੇ ਅੱਗੇ। ਹਾਂਜੀ ਹਾਂਜੀ।
ਤੇ ਪਏ ਨੇ। ਹੁਣ ਅਸੀਂ ਇਹ ਚਾਰ ਫੁਲਕੇ ਖਾਣ ਵਾਲੇ ਇੱਕ ਗਰਾਈ ਨਾਲ ਗੁਜ਼ਾਰਾ ਥੋੜ੍ਹਾ ਸਾਡਾ ਹੋ ਜਾਣਾ ਹੈ। 8-8 ਡੰਗਰ ਲੋਕਾਂ ਦੇ ਹੈਗੇ ਨੇ ਤੇ ਜ਼ਿਆਦਾ ਸਰਕਾਰ ਉੱਥੇ ਮੁੱਲਾ ਭੇਜੇ ਖਾ। ਜੇ ਸਰਕਾਰ ਨੂੰ ਹੈਗਾ ਨਾ ਇਹਨਾਂ ਨੂੰ ਰੋਕਣ ਦਾ, ਇਹ ਵਿਚਾਰੇ ਸਰਦਾ ਦੇ ਨਾਲ ਸੇਵਾ ਲੈ ਕੇ ਆਉਂਦੇ ਪਏ ਨੇ। ਹੈਂ, ਸਰਕਾਰ ਵੀ ਤੂੰ ਜਹਾਜ਼ ਇਹਦੇ ਕੋਲ ਕੋਈ ਨਹੀਂ ਹੈਗੇ, ਜਹਾਜ਼ਾਂ ਨਾਲ ਉੱਥੇ ਪਹੁੰਚਾਈ ਜਾਏ ਕਿਸ਼ਤੀਆਂ ਤੇ ਮੰਨ ਲੈ ਪਹੁੰਚਾਵੇ ਖਾਂ। ਇੱਕ ਕਿਸ਼ਤੀ ਉਹ ਸਾਡੀ ਪਹਿਲਾਂ ਵਾਲੀ ਪੁਰਾਣੀਆਂ ਕਿਸ਼ਤਾਂ ਹੈਗੀਆਂ ਨੇ ਕਈਆਂ ਕੋਲ, ਇੱਥੇ ਆ ਜਿਹੜੇ ਹੈਗੇ ਨੇ ਉੱਥੇ ਤੇਜੇ ਰੇਲੇ ਨਹੀਂ ਪਹੁੰਚਦਾ।
ਤੁਹਾਡੇ ਗਾਹਾਂ ਨਹੀਂ ਪਹੁੰਚਦਾ ਕੁਛ। ਠੀਕ ਹੈ।
ਆ ਜੇ ਕੋਈ ਲੰਗਰ ਲੈ ਕੇ ਆਣਾ, ਮੈਂ ਤਾਂ ਉਹਨਾਂ ਨੇ ਮੁਲਾਜ਼ਮਾਂ ਨੂੰ ਆਦੇ ਟਿੱਪਣਾਂ 'ਚ ਲੰਗਰ ਲੈ ਕੇ ਆਣ, ਜਦੋਂ ਰੋਕਦੇ ਨੇ ਲੰਗਰ ਤੁਲੇ ਮੰਨ ਲੈ ਲੰਗਰ ਵਾਲੇ ਨਹੀਂ ਜਾਣ ਦਿੰਦੇ।
ਪਾਰਲੇ ਬੰਦੇ ਨੇ ਰਾਸ਼ਨ ਚਾਹੀਦਾ, ਪਾਰੋਂ ਬੰਦੇ ਆਈ ਜਾਂਦੇ ਆ, ਉਹਨਾਂ ਨੂੰ ਆਖਿਆ ਵੀ ਜੇ ਤੁਹਾਡੇ ਕੋਲ ਰਾਸ਼ਨ ਨਹੀਂ ਪਹੁੰਚਦਾ, ਅਸੀਂ ਮਾਨਸਾ ਤੋਂ ਲੈ ਕੇ ਆਏ ਹੋਏ ਆ, ਆਪਦਾ ਇੱਥੋਂ ਸਾਨੂੰ ਲਿਜਾ ਸਕਦੇ ਹੋ ਤੇ ਰਾਸ਼ਨ ਤੁਸੀਂ ਆਪਦਾ ਲਿਜਾ ਸਕਦੇ ਹੋ।
ਹਾਂਜੀ,
ਠੀਕ ਹੈ, ਸਾਨੂੰ ਤਾਂ ਪੁਲਿਸ ਨੇ ਰੋਕ ਰੱਖਿਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਾਈ ਇੱਥੇ ਹੀ ਖੜੇ ਹੋ?
ਸਾਨੂੰ 2 ਘੰਟੇ ਹੋ ਗਏ ਜੀ। ਬਿਲਕੁਲ ਜੀ, ਬਿਲਕੁਲ
ਕਹਿਣਾ ਸੀ ਵੀ ਅਸੀਂ ਤਾਂ ਰਸਦਾ ਪਹੁੰਚਾ ਦਈਏ ਗਾਹਾਂ।
ਬਿਲਕੁਲ ਜੀ, ਬਹੁਤ ਵਾਰੀ ਕਿਹਾ, ਉਹ ਨਹੀਂ ਕਿਸੇ ਦੀ ਗੱਲ ਸੁਣਦੇ ਜੀ।
ਉਹ ਵੀਰੇ ਮੈਂ ਤੈਨੂੰ ਦੱਸਦਾ ਯਾਰ ਹਨਾ, ਮੇਰੀ ਗੱਲ ਸੁਣ,
ਸੁਣਦੇ ਨਹੀਂ।
ਹਾਂਜੀ, ਉਹ ਕਹਿੰਦੇ ਵੀ ਡੀਸੀ ਸਾਹਿਬ ਤੋਂ ਪਰਮਿਸ਼ਨ ਲਿਆਓ ਤੇ ਫਿਰ ਤੁਸੀਂ ਜਾ ਸਕਦੇ ਹੋ।
ਜਿਹੜੀ ਇਹ ਚੀਜ਼ ਕਹਿੰਦੇ ਆ
ਅਸੀਂ ਤਾਂ ਹੁਣ ਡੀਸੀ ਸਾਹਿਬ ਤੋਂ ਕਿੱਥੋਂ ਜਾਈਏ ਪਰਮਿਸ਼ਨ ਲੈਣ? ਅਸੀਂ ਤਾਂ ਸੇਵਾ ਦਲ ਵਾਲੇ ਹਾਂ ਜੀ, ਸੇਵਾ
ਸੇਵਾ ਲਈ ਵੀ ਹੁਣ ਪਰਮਿਸ਼ਨ ਲੈਣੀ ਪਊ ਸਰਕਾਰ ਤੋਂ।
ਬਿਲਕੁਲ ਜੀ, ਬਿਲਕੁਲ, ਅਸੀਂ ਤਾਂ ਲੰਗਰ ਲੈ ਕੇ ਆਏ ਜੀ।
ਕਮਾਲ ਹੀ ਕਰਤੀ ਇਹਨਾਂ ਨੇ ਤਾਂ, ਡੀਸੀ ਸਾਹਿਬ ਤੋਂ ਲਿਖ ਕੇ ਲਿਆਉਣਾ।
ਇਹ ਤਾਂ ਜੀ ਇੰਨਾ ਦੂਰੋਂ ਆਏ ਨੇ, ਇਹ ਡੀਸੀ ਕੋਲੋਂ ਕਿੱਥੋਂ ਜਾ ਕੇ ਪਰਮਿਸ਼ਨ ਲੈ ਕੇ ਆਣ।
ਮਤਲਬ ਇਹ ਹੁਣ ਪਰਮਿਸ਼ਨ ਡੀਸੀ ਤੋਂ ਵੀ ਲੈਣੀ ਪੈਣੀ ਹੈ।
ਹਾਂ, ਪਤਾ ਕੀ ਗੱਲ ਆ ਯਾਰ, ਇਹ ਜਿਹੜੇ ਆਹ ਸਿਸਟਮ ਆ ਨਾ, ਮੰਨ ਲਾ ਵੀ ਘਰੇ ਆਪਣੇ ਰਾਸ਼ਨ ਰੱਖਣਾ ਹਨਾ, ਜਾਂ ਕੋਈ ਚੀਜ਼ ਵੀ ਘਰੇ ਰੱਖਦੇ ਆ, ਉਹ ਯਾਰ ਥੋੜੇ ਬੰਦੇ ਹੁੰਦੇ ਆ ਬਾਈ, ਉਹ ਥੋੜੇ ਬੰਦਿਆਂ ਕਰਕੇ ਯਾਰ ਸਾਰੇ ਬਦਨਾਮ ਹੁੰਦੇ ਆ।
ਠੀਕ ਆ। ਅਸੀਂ ਤਾਂ ਕਰਕੇ ਇੱਥੇ ਹੁਣ ਪਿਕਅਪ ਡਾਲੇ ਵਾਲੇ ਆਏ ਸੀਗੇ, ਅਸੀਂ ਤਾਂ ਕਰਕੇ ਬਈ ਕਿਸੇ ਦੇ ਹੱਥ 'ਚ ਨਹੀਂ, ਜਿਹੜੇ ਆਪਣਾ ਚੀਜ਼ ਲੈ ਕੇ ਆਏ ਉਹ ਕਿਸੇ ਦੇ ਹੱਥ 'ਚ ਨਹੀਂ ਫੜਾਉਣੀ, ਆਪ ਜਾ ਕੇ ਦੇ ਕੇ ਆਵਾਂਗੇ ਵੀਰੇ, ਚਾਹੇ ਸਾਨੂੰ 5 ਦਿਨ ਲੱਗਣ, 6
ਅਸੀਂ ਸਿੱਧਾ ਫੜਾਵਾਂਗੇ ਜੀ।
ਹਾਂ, ਅਸੀਂ ਮਿੱਥ ਕੇ ਆਏ ਹਾਂ ਜੀ, ਆਪ ਫੜਾ ਕੇ ਆਉਂਦੇ।
ਦਿਨ ਲੱਗਣ, ਜਿੰਨੇ ਦਿਨ ਮਰਜ਼ੀ ਲੱਗ ਜਾਣ, ਫਿਰ ਸੇਵਾ ਯਾਰ ਬਾਈ ਆਪਾਂ ਲੈ ਕੇ ਆਏ ਸ਼ਰਧਾ ਭਾਵਨਾ ਨਾਲ, ਜੇ ਪਹੁੰਚੀ ਨਾ ਜ਼ਰੂਰਤਮੰਦਾਂ ਕੋਲੇ ਫਿਰ ਫਾਇਦਾ ਕੀ ਬਾਈ, ਹੈਂ? ਇਹ ਗੱਲ ਹੁੰਦੀ ਹੈ ਯਾਰ।
ਤਾਂ ਲੋਕਲ ਲੋਕ ਨੇ, ਲੋਕਲ ਲੋਕਾਂ ਦੀ ਵੀ ਇੱਕ ਨਿਰਾਸ਼ਤਾ ਇੱਥੇ ਐਮਐਲਏ ਜਗਰੂਪ ਗਿੱਲ ਹੋਰਾਂ ਨੂੰ ਵੀ ਜਿਹੜਾ ਹੈਗਾ ਉਹ ਇੱਥੇ ਰੋਕਿਆ ਹੋਇਆ, ਅੱਗੇ ਜਾਣ ਤੋਂ ਰੋਕਿਆ ਹੋਇਆ। ਲੋਕਲ ਕਹਿੰਦੇ ਨੇ ਕਿ ਅਸੀਂ ਅੱਗੇ ਜਾ ਕੇ ਗੱਲਬਾਤ ਕਰਨੀ ਸੀ, ਪੁੱਛਣਾ ਸੀ। ਤਾਂ SHO ma'am ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਮ, ਕਾਰਨ ਕੀ ਹੈ ਜੀ ਜਿਹੜਾ ਇੱਥੇ ਲੋਕਾਂ 'ਚ ਵੀ ਨਿਰਾਸ਼ਤਾ, ਲੋਕ ਵੀ ਕਹਿੰਦੇ ਨੇ ਕਿ ਸਾਨੂੰ ਰੋਕਿਆ ਹੋਇਆ, ਰੋਕ ਰਹੇ ਨੇ, ਸਾਨੂੰ ਅੰਦਰ ਨਹੀਂ ਜਾਣ, ਤਾਂ ਕਾਰਨ ਕੀ ਹੈ
ਸਰ, ਅਸੀਂ ਲੋਕਾਂ ਨੂੰ ਨਹੀਂ ਰੋਕਿਆ, ਅਸੀਂ ਉਹਨਾਂ ਨੂੰ ਰੋਕਿਆ ਜੋ ਦੇਖਣ ਦੇ ਮਾਰੇ ਜਾਂਦੇ ਨੇ ਬੰਨ ਤੇ, ਤੇ ਉੱਥੇ ਜਾ ਕੇ ਰਸ਼ ਪਾਉਂਦੇ ਨੇ ਤੇ ਪ੍ਰਸ਼ਾਸਨ ਨੂੰ ਬਹੁਤ ਦਿੱਕਤ ਆਉਂਦੀ ਹੈ।
ਜੀ? ਜੀ ਪਰ ਇਹ ਤਾਂ ਸੇਵਾ ਵਾਲੇ ਆ ਜੀ, ਇਹ ਤਾਂ ਸੇਵਾ
ਉਹ ਸੇਵਾ ਵਾਲੇ ਵੀ ਅਸੀਂ ਬੰਦ ਕੀਤੇ ਹੋਏ ਫਿਲਹਾਲ ਲਈ, ਕਿਉਂਕਿ ਪਿੱਛੇ ਕੈਂਪ ਲੱਗੇ ਹੋਏ ਆ ਤੇ ਉਹਨਾਂ ਨੂੰ ਕਿਹਾ ਕਿ ਪਿੱਛੇ ਤੁਸੀਂ ਵੰਡ ਦਿਓ ਆਪਦਾ ਰਾਸ਼ਨ ਪਾਣੀ ਜੋ ਵੀ ਵੰਡਣਾ।
ਜੀ। ਪਰ ਲੋਕਲ ਲੋਕ ਕਹਿੰਦੇ ਨੇ ਕਿ ਇਹਨਾਂ ਕਰਕੇ ਤਾਂ ਭੀੜ ਹੁੰਦੀ ਆ, ਕਹਿੰਦੇ ਆਫੀਸਰ ਕੱਲੀ ਕੱਲੀ ਗੱਡੀ ਲੈ ਕੱਲਾ ਕੱਲਾ ਜਾਂਦਾ, ਉਹਨਾਂ ਨਾਲ ਵੀ ਭੀੜ ਹੁੰਦੀ ਹੈ ਜੀ।
ਨਹੀਂ, ਬਿਲਕੁਲ ਬਿਲਕੁਲ ਬੰਦ ਨੇ। ਪਿੱਛੇ ਐਮਐਲਏ ਸਾਹਿਬ ਨੂੰ ਵੀ ਅਸੀਂ ਰੋਕਿਆ ਹੋਇਆ, ਡੀਸੀ।
ਐਮਐਲਏ ਸਾਹਿਬ ਨਹੀਂ, ਆਫੀਸਰ ਦੀ ਗੱਲ ਹੈ ਜੀ, ਉਹ ਕਹਿੰਦੇ ਆਫੀਸਰ ਇੱਕ ਆਫੀਸਰ ਕੱਲੀ ਗੱਡੀ ਲੈ ਕੇ ਚੱਲ ਜਾਂਦਾ।
ਹਾਂਜੀ, ਉਹ ਪਿੱਛੇ ਸਰ, ਪਿੱਛੇ ਰੁਕਦੇ ਨੇ ਗੱਡੀਆਂ, ਅੱਗੇ ਗੱਡੀਆਂ ਦੀ ਬਹੁਤ ਰਸ਼ ਹੋ ਜਾਂਦਾ ਅੱਗੇ ਬੰਨ ਤੇ, ਤਾਂ ਕਰਕੇ ਅਸੀਂ ਗੱਡੀਆਂ ਬੰਦ।
ਜਿਹੜੇ ਅਗਲੇ ਪਿੰਡਾਂ ਤੱਕ ਫਿਰ ਰਾਸ਼ਨ ਪਹੁੰਚ ਨਹੀਂ ਰਿਹਾ ਜੀ, ਉਹਨਾਂ ਦਾ ਕੀ ਆ? ਜਿਹੜੇ
ਸਰ, ਉੱਥੇ ਬੇੜੀਆਂ ਲੱਗੀਆਂ ਹੋਈਆਂ ਨੇ, ਉੱਥੇ ਰਾਸ਼ਨ ਪਹੁੰਚਾ ਰਹੇ ਨੇ। ਅਸੀਂ ਪੱਕੇ, ਨਹੀਂ ਸਰ, ਪੱਕੇ ਹੋਇਆ ਰਾਸ਼ਨ ਭੇਜਿਆ ਅਸੀਂ, ਹੁਣੇ 4 ਗੱਡੀਆਂ ਭਿਜਵਾਈਆਂ ਨੇ ਤੇ ਇਹ ਉਹ ਸੁੱਕਾ ਰਾਸ਼ਨ ਹੈ।
ਕੌਣ ਪਹੁੰਚਾ ਰਿਹਾ ਜੀ? ਕਹਿੰਦੇ ਪਹੁੰਚ ਲੋਕਲ ਲੋਕ ਹੀ ਖੜੇ ਨੇ ਉੱਥੇ, ਉਹੀ ਕਹਿ।
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਆਓ ਪੈਦਲ ਜਾ ਕੇ, ਜੇ ਲੋੜ ਹੈ ਤਾਂ ਉੱਥੇ ਸਿਚੁਏਸ਼ਨ ਦੇਖ ਲਓ।
ਮਤਲਬ ਤੁਸੀਂ ਕਹਿੰਦੇ ਹੋ ਕਿ ਤਮਾਸ਼ਬੀਨ ਲੋਕ ਰੋਕੇ ਹੋਏ ਨੇ, ਤਮਾਸ਼ਬੀਨ, ਇਹ ਤਮਾਸ਼ਬੀਨ ਨੇ ਜੀ ਜਿਹੜੇ ਸਾਰੇ ਖੜੇ ਨੇ ਇੱਥੇ।
ਹਾਂਜੀ ਹਾਂਜੀ ਹਾਂਜੀ, ਉਹ ਰੋਕੇ ਹੋਏ ਨੇ ਅਸੀਂ। ਨਹੀਂ, ਅਸੀਂ ਸਾਰੇ ਤਮਾਸ਼ਬੀਨ ਨਹੀਂ ਕਿਹਾ,
ਤੁਸੀਂ ਸਾਰਿਆਂ ਨੂੰ ਰੋਕਿਆ ਹੋਇਆ ਨਾ ਜੀ ਫਿਰ ਇੱਥੇ।
ਅਸੀਂ ਸਾਰਿਆਂ ਨੂੰ ਨਹੀਂ ਰੋਕਿਆ, ਅਸੀਂ ਉਹਨਾਂ ਨੂੰ ਰੋਕਿਆ ਜਿਹੜਾ ਸਾਨੂੰ ਲੱਗਦਾ ਹੈ ਵੀ ਕ੍ਰੀਏਟ ਕਰ ਰਿਹਾ।
ਇਹ ਤੁਹਾਨੂੰ ਲੱਗਦਾ ਜੀ ਸਾਰੇ ਕ੍ਰੀਏਟ ਕਰਨ ਵਾਲੇ ਜਿੰਨੇ ਖੜੇ ਨੇ ਇੱਥੇ, ਕੋਈ ਤਮਾਸ਼ਾ ਕ੍ਰੀਏਟ ਕਰਨ ਵਾਲੇ ਜਾਂ ਕੋਈ ਲੱਗਦੇ ਨੇ?
ਸਰ, ਹੁਣ ਅਸੀਂ ਕਦੋਂ ਕਿਹਾ ਤਮਾਸ਼ਾ ਕ੍ਰੀਏਟ ਕਰ?
ਨਹੀਂ, ਮੈਂ ਤੁਸੀਂ ਕਿਹਾ ਜੀ। ਹਾਂਜੀ
ਸਾਨੂੰ ਜਿਵੇਂ ਆਰਡਰ ਮਿਲਿਆ ਡੀਸੀ ਸਾਹਿਬ ਦੇ, ਅਸੀਂ ਉਹਦੇ ਅਕੋਰਡਿੰਗ।
ਹਾਂ, ਮੈਂ ਉਹ ਪੁੱਛ ਰਹੀ ਆਰਡਰ ਮਤਲਬ ਕੀ ਨੇ ਵੀ ਕਿਸੇ ਨੂੰ ਵੀ ਇੱਥੋਂ ਅੱਗੇ ਨਹੀਂ ਜਾਣ ਦੇਣਾ ਜੀ?
ਹਾਂਜੀ, ਸਾਨੂੰ ਕਿਹਾ ਗੱਡੀਆਂ ਰੋਕਣੀਆਂ ਨੇ ਅੱਗੇ, ਇਹ ਲੋਕਲ ਬੰਦੇ ਤਾਂ ਜਾ ਹੀ ਰਹੇ ਨੇ, ਅਸੀਂ ਕਦੋਂ ਰੋਕਿਆ?
ਜੀ ਜੀ, ਸੇਵਾ ਸੂਵਾ ਵਾਲੇ ਮਤਲਬ ਸਾਰੇ ਰੋਕਣੇ ਨੇ ਇੱਥੇ ਤੁਸੀਂ ਸਾਰੇ, ਕੋਈ ਵੀ ਆ ਜਾਏ, ਚਾਹੇ ਜਿਵੇਂ ਐਮਐਲਏ ਨੂੰ ਰੋਕਣਾ, ਸਾਰਿਆਂ ਨੂੰ ਰੋਕਣਾ ਜੀ।
ਹਾਂਜੀ, ਉੱਥੇ ਰੋਕੇ ਹੋਏ ਹੈ। ਹਾਂਜੀ ਹਾਂਜੀ, ਡੀਸੀ ਸਾਹਿਬ ਦੇ ਹੁਕਮ ਨੇ।
ਤਾਂ ਸੁਨੀਤਾ ਨੇ SHO ma'am, ਇਹਨਾਂ ਦਾ ਇਹ ਆਰਡਰ ਹੈ ਕਿ ਹਾਲਾਂਕਿ ਪਹਿਲਾਂ ਇੱਕ ਵਾਰ ਕੈਮਰੇ ਅੱਗੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਇੱਥੇ ਤਮਾਸ਼ਾ ਦੇਖਣ ਦੀ ਲਿਆਉਂਦੇ ਨੇ, ਤਮਾਸ਼ਬੀਨ ਲੋਕ ਨੇ, ਉਹਨਾਂ ਨੂੰ ਰੋਕਿਆ ਗਿਆ, ਪਰ ਜਦੋਂ ਦੁਬਾਰੇ ਸਵਾਲ ਕੀਤਾ ਗਿਆ ਤਾਂ ਉਹ ਕਹਿੰਦੇ ਕਿ ਨਹੀਂ, ਅਸੀਂ ਇਦਾਂ ਦੀ ਗੱਲ ਜਿਹੜੀ ਆ ਨਹੀਂ ਕੀਤੀ। ਇਹ ਚੀਜ਼ ਸਾਰੀ ਕੈਮਰੇ ਦੇ ਵਿੱਚ ਰਿਕਾਰਡ ਆ ਕਿ ਇਹ ਲੋਕ ਉਹ ਨੇ ਜੋ ਸੇਵਾ ਕਰਨ ਦੇ ਲਈ ਆਏ ਨੇ। ਇਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਅੱਗੇ ਜਾ ਕੇ ਸੇਵਾ ਕਰਨੀ ਸੀ, ਪਰ ਤਕਰੀਬਨ 2 ਘੰਟੇ ਹੋ ਗਏ ਨੇ ਮਾਨਸਾ ਦੇ ਕੋਲ। ਬਾਈ, ਮਾਨਸਾ ਕੋਲੋਂ ਆਏ ਤੁਸੀਂ?
ਨਹੀਂ, ਆਪਾਂ ਬਠਿੰਡੇ ਤੋਂ ਆਏ ਵੀਰੇ, ਸੰਗਤ ਮੰਡੀ ਆ।
ਬਠਿੰਡੇ ਤੋਂ ਆਏ ਨੇ, ਤਕਰੀਬਨ 2 ਘੰਟੇ ਹੋ ਗਏ ਨੇ ਇਹਨਾਂ ਨੂੰ ਖੜ੍ਹੇ ਨੂੰ।
ਹਾਂ
ਇੱਥੇ ਇੱਕ ਬਜ਼ੁਰਗ, ਉਹ ਲੋਕਲ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵੱਲੋਂ ਵੀ ਇਹ ਕਿਹਾ ਕਿ ਸਾਡੇ ਪਿੰਡਾਂ ਤੱਕ ਅੱਗੇ ਤੱਕ ਰਾਸ਼ਨ ਨਹੀਂ ਪਹੁੰਚਿਆ।
ਹਾਂ
ਕਹਿੰਦੇ ਨੇ ਕਿ ਅਫਸਰ ਇੱਕ ਗੱਡੀ ਤੇ ਇੱਕ ਅਫਸਰ ਜਾਂਦਾ, ਜੇ 4 ਅਫਸਰ ਜਾਂਦੇ ਨੇ ਤਾਂ ਉਹਨਾਂ ਕਰਕੇ ਭੀੜ ਨਹੀਂ ਹੁੰਦੀ, ਪਰ ਜਦੋਂ ਇਹਨਾਂ ਲੋਕਾਂ ਦੀਆਂ ਟਰਾਲੀਆਂ ਜਾਂਦੀਆਂ ਨੇ ਜਾਂ ਆਮ ਲੋਕ ਜਿਹੜੇ ਨੇ ਉੱਥੋਂ ਤੱਕ ਪਹੁੰਚਣਾ ਹੁੰਦਾ ਤਾਂ ਉਹਨਾਂ ਦੇ ਨਾਮ ਤੇ ਭੀੜ ਜਿਹੜੀ ਆ ਉਹ ਜ਼ਰੂਰ ਹੁੰਦੀ ਆ।
ਹਾਂ।
ਫਾਜ਼ਿਲਕਾ ਦੇ ਹਾਲਾਤ ਇਹ ਤੁਹਾਨੂੰ ਦਿਖਾ ਰਹੇ ਹਾਂ, ਕੰਮ ਵਾਲੀ ਬੰਨ੍ਹ ਤੇ ਜਾਣ ਦੇ ਲਈ ਲੋਕ ਪਹੁੰਚੇ ਸਨ ਆਪਣੀ ਸੇਵਾ ਲੈ ਕੇ, ਤੇ ਨਾਲ ਹੀ ਐਮਐਲਏ ਜਗਰੂਪ ਗਿੱਲ ਜਿਹੜੇ ਨੇ, ਐਮਐਲਏ ਬਠਿੰਡਾ ਜਗਰੂਪ ਗਿੱਲ ਜਿਹੜੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਇੱਥੇ ਰੋਕਿਆ ਗਿਆ।